ਸੋਹਣਾ ਹੋ ਗਿਆ ਮੌਸਮ, ਹਲੇ ਵੀ ਬੱਦਲ ਦਾ ਘੁਲਿਆ ਹੋਇਆ, ਜਿੱਦਾਂ ਬਾਰਿਸ਼ ਆਊਗੀ। ਪੈ ਜਾਵੇ ਤਾਂ ਵਧੀਆ, ਹੋਰ ਅੱਛਾ ਹੋ ਜਾਊਗਾ ਮੌਸਮ। ਉੱਪਰ ਤਾਂ ਬਹੁਤ ਅੱਛਾ ਮੌਸਮ, ਨੀਚੇ ਤਾਂ ਹਲੇ ਵੀ ਗਰਮੀ ਹੈ, ਬਟ ਲੇਕਿਨ ਚਲੋ ਇਹ ਵੀ ਪਹਿਲਾਂ ਨਾਲੋਂ ਫਰਕ ਹੈ। ਸੋਹਣਾ ਹੋ ਗਿਆ।
ਮੈਂ ਖੇਡ ਰਹੀ ਹਾਂ ਜੀ ਉਹਨਾਂ ਨਾਲ।
ਇਹ ਯਾਰਕਰ ਸਿੱਖ ਛੱਡ ਬੋਲੋ।
ਯਾਰ ਕਰ ਥੋੜੀ ਆਉਂਦੀ ਆ।
ਯਾਰਕਰ ਫਿਰ ਜਦੋਂ ਵਿੱਚ ਦੀ ਲੰਘਦੀ ਹੈ ਨਾ ਉਹ।
ਆਈ ਨਹੀਂ, ਬਾਲ ਤਾਂ ਗੰਦੀ ਹੋ ਗਈ 2 ਮਿੰਟ 'ਚ।
ਇਹ ਕੀ ਕਰ ਰਹੇ ਆ?
ਹੈ?
ਇਹ ਕੀ ਕਰ ਰਹੇ ਆ?
ਵਿਕਟ ਬਣਾ ਰਹੇ ਹੁਣ ਦੇ ਵਿੱਚ ਨਹੀਂ ਹੈਗੇ।
ਹੂੰ।
ਚਲੋ ਤਾਂ ਇਹ ਸਮਝੋ ਵਿਕਟ।
ਜੀਵਨ, ਨੀਚੇ ਤੋਂ ਝਾੜੂ ਲੈ ਗਿਆ, ਮੈਂ ਝਾੜੂ ਮਾਰਾਂ ਛੱਤ ਤੇ। ਕਿੰਨਾ ਗੰਦਾ ਪਿਆ। ਹੁਣ ਝਾੜੂ ਵੱਜੂਗਾ, ਮਿੱਟੀ ਵੀ ਨਹੀਂ ਉੱਡੂਗੀ। ਲੈ ਕੇ ਆਈ ਝਾੜੂ, ਜਲਦੀ ਕਰੀ ਨੀਚੇ ਤੋਂ।
ਵੀਡੀਓ ਬਣਾ ਰਹੀ ਹਾਂ।
ਹੂੰ, ਤੂੰ ਸਾਰਾ ਤਾਂ ਚੱਜ ਨਾਲ ਬਾਲਿਆ ਕਰ ਜੀਵਨ।
ਦੇਖੋ, ਇਹ ਸਭ ਤੋਂ ਉੱਚੀ ਹੈ। ਤੇਰੇ ਕੋਲ ਦੂਜੀ ਕੋਲ
ਜਦ ਝਾੜੂ ਲੈ ਕੇ ਪਲੀਜ਼।
ਝੂਲਾ।
ਤਾਂ ਆਪਣੀ ਹੋ ਗਈ ਸਾਫ਼, ਝਾੜੂ ਮੈਂ ਲਗਾਤਾ। ਤੇ ਜੀਵਨ, ਪੋਚੇ ਪੁੱਚੇ ਪੁੱਤ ਕਿਉਂ ਰੱਖਿਆ ਹੋਇਆ? ਆਹ ਦੇਖ ਲਓ ਇਹਦੇ ਕੰਮ ਸਾਰਾ। ਚਲੋ ਸਾਫ਼ ਹੋ ਗਿਆ ਹੁਣ। ਬਾਰਿਸ਼ ਹੋਣ ਤੋਂ ਬਾਅਦ ਝਾੜੂ ਲਗਾ ਕੇ, ਝਾੜੂ ਲਗਾਉਣਾ ਬੜਾ ਵਧੀਆ ਲੱਗਦਾ ਆ। ਤੇ ਉਧਰਲੇ ਪਾਸੇ ਰਹਿ ਗਿਆ, ਉਧਰਲੇ ਪਾਸੇ ਥੋੜ੍ਹਾ ਜਿਹਾ, ਬਾਕੀ ਇੱਧਰਲੇ ਪਾਸੇ ਕਰਤਾ। ਬਸ ਹੋ ਜਾਂਦੀ ਹੈ ਛੱਤ ਦੇ ਝਾੜੂ ਲਗਾਉਣ ਲੱਗੇ ਤੇ ਬੈਕ ਕਰਕੇ ਨਾ ਦਿੱਕਤ ਹੋ ਜਾਂਦੀ ਹੈ। ਜੀਵਨ, ਆਹ ਡੱਬਾ ਪੁੱਤ ਕਾਹਦੇ ਸੰਭਾਲ ਕੇ ਰੱਖਿਆ ਹੋਇਆ?
ਕਿਹੜਾ?
ਆਹ ਦੇਖ ਲਓ, ਇਹਨੇ ਵਿਕਟ ਬਣਾਈ ਹੋਈ ਆਪਣੀ। ਹਾਂ ਲੈ।
ਵਿਕਟ ਨਹੀਂ, ਉਹ ਜਿਹੜਾ ਡੱਬਾ ਹੈ ਨਹੀਂ ਤਾਚੇ ਵਾਲਾ, ਉਹ ਬੰਦਾ ਹੈ।
ਹਾਂ, ਬੰਦਾ ਹੀ ਉਹ।
ਹਾਂ, ਬੰਦੇ ਨੇ ਬੈਟ ਫੜਿਆ ਹੋਇਆ।
ਓ
ਸਾਈਡ ਹੋ ਜਾ।
ਆਹ ਡੱਬਾ, ਆਹ ਡੱਬੇ ਨੂੰ ਇਹਨੇ ਬੰਦਾ ਬਣਾਇਆ। ਆ ਬੰਦੇ ਨੇ ਕਹਿੰਦਾ ਬੈਟ ਫੜਿਆ। ਹੋਰ ਹੀ ਸਾਈਡ ਉਹ ਵਿਕਟ ਪਈਆਂ ਨੇ। ਆਊਟ। ਕੇਸ ਕੀ ਤੇਰੀ ਝੱਟ ਖੁੱਲ ਜਾਂਦੀ, ਚੱਜ ਨਾਲ ਮੰਨ ਲਿਆ ਕਰ ਪਹਿਲਾਂ ਹੀ।
ਵਿਕਟ। ਪਹਿਲੀ ਵਾਰ।
ਚੱਲ ਜੀਵਨ, ਮੈਂ ਨੀਚੇ ਜਾ ਰਹੀ, ਮੇਰੇ ਪੇਨ ਹੋ ਰਿਹਾ ਪੁੱਤ, ਮੈਂ ਥੋੜੀ ਦੇਰ ਰੈਸਟ ਕਰਨੀ, ਠੀਕ ਹੈ?
ਹੁਣ ਉਹ ਆ ਗਈ।
ਹੈਂ?
ਲਾਈਟ।
ਤੂੰ ਨੀਚੇ ਆ ਜੀ, ਲਾਈਟ ਤਾਂ ਹੈਗੀ ਹੋਏ?
ਨਹੀਂ ਗਈ ਸੀ।
ਲਾਈਟ ਹੈਗੀ, ਟੀਵੀ ਔਨ ਪਿਆ ਹੈ।
ਕਿਉਂ?
ਲਾਈਟ ਕਦੇ ਆਉਂਦੀ, ਕਦੇ ਜਾਂਦੀ, ਲਾਈਟ ਦਾ ਬਸ ਇਹੀ ਹਾਲ ਹੈ। ਚਲ ਠੀਕ ਹੈ, ਮੈਂ ਜਾ ਰਹੀ ਨੀਚੇ, ਠੀਕ ਹੈ? ਨਹੀਂ ਉਹ ਤਾਂ ਮੈਂ ਨੀਚੇ ਜਾਣਾ ਮੇਰੇ ਪੇ ਹੈਂ, ਮੈਂ ਰੂਮ 'ਚ ਜਾਂਦੀ। ਹਾਂ, ਨਹੀਂ ਸੌਣਾ ਨਹੀਂ ਹੈਗਾ, ਮੈਂ ਵੈਸੇ ਥੋੜ੍ਹੀ ਜਿਹੀ ਪੇਨ ਕਿਲਰ ਲੈਣੀ, ਬਹੁਤ ਜ਼ਿਆਦਾ ਪੇਨ ਹੋ ਰਿਹਾ ਮੇਰੇ। ਚਲੋ ਠੀਕ ਹੈ ਜੀ। ਜੀ ਦਲੀਆ ਮੈਂ ਇੱਧਰ ਰੋਸਟ ਕਰ ਲਿਆ ਹੋਇਆ ਆ, ਨਮਕੀਨ ਦਲੀਆ ਬਣਾਵਾਂਗੇ ਆਪਾਂ। ਅਤੇ ਇੱਧਰ ਮੈਂ ਪਤੀਲਾ ਰੱਖ ਲਿਆ ਅਤੇ ਇਹ 'ਚ ਪਾਵਾਂਗੇ ਆਪਾਂ ਦੇਸੀ ਘਿਓ। ਅਤੇ ਔਰ ਇੱਧਰ ਮੈਂ ਟਮਾਟਰ, ਪਿਆਜ਼, ਅਦਰਕ ਔਰ ਹਰੀ ਮਿਰਚ ਇਹ ਮੈਂ ਮਿਕਸੀ 'ਚ ਪੀਸ ਲਿਆ। ਐਕਚੁਅਲੀ ਮੇਰਾ ਚੌਪਰ ਖਰਾਬ ਹੋਇਆ ਤਾਂ ਕਰਕੇ ਮੈਂ ਮਿਕਸੀ 'ਚ ਬਣਾਇਆ ਜੀ ਮਸਾਲਾ। ਵੈਸੇ ਚੌਪਰ ਵਾਲਾ ਮਸਾਲਾ ਜ਼ਿਆਦਾ ਵਧੀਆ ਲੱਗਦਾ ਆ, ਦਰਦਰਾ ਦਰਦਰਾ ਜਿਹਾ। ਅਤੇ ਘਿਓ ਆਪਣਾ ਗਰਮ ਆਲਮੋਸਟ ਹੋ ਗਿਆ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਅਤੇ ਹੁਣ ਆਪਾਂ ਪੇਸਟ ਪਾ ਦਿੰਦੇ ਹਾਂ। ਲਓ ਜੀ, ਇੱਧਰ ਮੇਰੇ ਕੋਲ ਨਾ ਇੱਕ ਸ਼ਿਮਲਾ ਮਿਰਚ ਪਈ ਸੀ ਅਤੇ ਮੈਂ ਉਹ ਕੱਟ ਲਈ ਬਰੀਕ ਬਰੀਕ। ਸਰਦੀ ਵਿੱਚ ਤਾਂ ਆਪਣੇ ਕੋਲੇ ਕਾਫੀ ਆਪਸ਼ਨ ਹੁੰਦੀਆਂ ਨੇ, ਹੈ ਨਾ, ਅਤੇ ਜਿਵੇਂ ਮਟਰ ਵਗੈਰਾ ਪੈ ਜਾਂਦੇ ਨੇ, ਗਾਜਰ ਵਗੈਰਾ ਪੈ ਜਾਂਦੀਆਂ ਨੇ। ਅਤੇ ਦਲੀਆ ਤੁਸੀਂ ਦੇਸੀ ਘਿਓ 'ਚ ਹੀ ਬਣਾਓ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਆ। ਅਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਨਮਕ, ਠੀਕ ਹੈ ਜੀ, ਅਤੇ ਪਾਵਾਂਗੇ ਹਲਦੀ। ਲਾਲ ਮਿਰਚ ਆਪਾਂ ਨਹੀਂ ਪਾਵਾਂਗੇ ਕਿਉਂਕਿ ਆਪਾਂ ਹਰੀ ਮਿਰਚ ਪਾਈ ਹੋਈ ਇਹਦੇ 'ਚ। ਅਤੇ ਹਲਦੀ ਪਾਤੀ ਆਪਾਂ, ਠੀਕ ਹੈ ਜੀ। ਬਸ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਵੇ, ਫਿਰ ਆਪਾਂ ਇਹ 'ਚ ਦਲੀਆ ਐਡ ਕਰਾਂਗੇ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਦਲੀਆ। ਦਲੀਆ ਮੈਂ ਥੋੜ੍ਹਾ ਜਿਹਾ ਨਾ ਜ਼ਿਆਦਾ ਹੀ ਬਣਾ ਲੈਂਦੀ ਹੁੰਦੀ ਹਾਂ, ਜਿੰਨਾ ਚਾਹੀਦਾ ਹੁੰਦਾ ਉਸ ਤੋਂ ਥੋੜ੍ਹਾ ਵੱਧ ਹੀ ਬਣਾ ਲੈਂਦੀ, ਕਿਉਂਕਿ ਬੱਚੇ ਨਾ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਸੱਚੀ ਸ਼ਿਮਲਾ ਮਿਰਚ ਪਾਈ ਨਹੀਂ, ਚਲੋ ਸ਼ਿਮਲਾ ਮਿਰਚ ਆਪਾਂ ਹੁਣ ਪਾ ਦਿੰਦੇ ਹਾਂ, ਭੁੱਲ ਹੀ ਗਈ ਸੀ ਸ਼ਿਮਲਾ ਮਿਰਚ ਮੈਂ, ਕਿਉਂਕਿ ਪੱਕ ਤਾਂ ਚਲੋ ਜਾਣਾ ਹੀ ਇਹਨੇ, ਹੈ ਨਾ। ਆਪਾਂ ਹੋਰ ਪਾਣੀ ਐਡ ਕਰਦੇ ਇਹ 'ਚ। ਹੈਲੋ ਜੀ, ਪਾਣੀ ਆਪਾਂ ਐਡ ਕਰਤਾ ਇਹ 'ਚ। ਅਤੇ ਔਰ ਥੋੜ੍ਹਾ ਜਿਹਾ ਪਤਲਾ ਪਤਲਾ ਆਪਾਂ ਬਣਾਵਾਂਗੇ, ਗਾੜਾ ਨਹੀਂ ਵਧੀਆ ਲੱਗਦਾ ਹੈਗਾ ਅਤੇ ਬਹੁਤ ਟੇਸਟੀ ਲੱਗਦਾ ਆ। ਤੁਸੀਂ ਵੀ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਅਤੇ ਬਾਕੀ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਬਣਦਾ ਆ। ਦਲੀਆ ਰਿੱਝ ਰਿਹਾ ਆ ਬਹੁਤ ਵਧੀਆ, ਬਸ ਬਣਨ ਵਾਲਾ ਹੀ ਹੈ। ਮੈਨੂੰ ਲੱਗਦਾ ਥੋੜ੍ਹਾ ਜਿਹਾ ਮੈਂ ਇਹਨੂੰ ਹੋਰ ਉਹ ਕਰਦਾ, ਥੋੜ੍ਹਾ ਜਿਹਾ ਹੋਰ ਪਾਣੀ ਪਾ ਦੇਵਾਂ, ਕਿਉਂਕਿ ਬੱਚਿਆਂ ਨੇ ਫੇਰ ਕਹਿਣਾ ਮੰਮਾ ਗਾੜਾ ਹੋ ਗਿਆ। ਬੱਚਿਆਂ ਨੂੰ ਪਤਲਾ ਪਤਲਾ ਪਸੰਦ ਹੈ, ਜ਼ਿਆਦਾ ਪਤਲਾ ਵੀ ਨਹੀਂ, ਹਲਕਾ ਜਿਹਾ ਪਾਣੀ ਪਾਉਂਗੀ, ਹਾਫ ਕੁ ਗਲਾਸ ਪਾਉਂਗੀ, ਕਿਉਂਕਿ ਹਲੇ ਹੋਰ ਥੋੜ੍ਹਾ ਜਿਹਾ ਰਿੱਝੂਗਾ ਨਾ, ਚੰਗੀ ਤਰ੍ਹਾਂ ਪੱਕ ਜੂਗਾ। ਉਹ ਬਟ ਸ਼ਕਲ ਤੋਂ ਬਹੁਤ ਸੋਹਣਾ ਲੱਗ ਰਿਹਾ ਆ।
ਦਲੀਆ ਬਣ ਕੇ ਹੋ ਗਿਆ ਆਪਣਾ ਤਿਆਰ। ਦੇਖੋ, ਬਹੁਤ ਵਧੀਆ ਬਣਿਆ ਆ। ਫੋਨ ਦੇ ਵਿੱਚ ਭਾਫ ਆ ਕੇ ਪਤਾ ਚੱਲ ਰਿਹਾ ਹੈਗਾ, ਬਹੁਤ ਵਧੀਆ ਬਣ ਗਿਆ। ਪਾਣੀ ਪਾਇਆ ਸੀ ਬਟ ਫਿਰ ਵੀ ਮੈਨੂੰ ਗਾੜਾ ਲੱਗੀ ਜਾਂਦਾ, ਬਟ ਲੇਕਿਨ ਚਲੋ ਕੋਈ ਨਹੀਂ, ਸਹੀ ਹੈ। ਫੋਨ ਨੂੰ ਵੀ ਭਾਫ ਲੱਗ ਗਈ। ਹੁਣ ਦੇਖੋ, ਹੁਣ ਸਹੀ ਹੈ ਨਾ? ਬਹੁਤ ਵਧੀਆ ਲੱਗ ਰਿਹਾ। ਸਰਦੀ ਵਿੱਚ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ, ਵਿੱਚ ਮਟਰ ਵਗੈਰਾ ਪਾ ਕੇ ਨਾ ਬਹੁਤ ਜ਼ਿਆਦਾ ਟੇਸਟੀ ਬਣਦਾ ਆ। ਮਟਰ ਹੈ ਨਾ, ਅਦਰਕ, ਹਰੀ ਮਿਰਚ, ਪਿਆਜ਼, ਟਮਾਟਰ ਸਾਰਾ ਕੁਛ ਚੌਪਰ 'ਚ ਚੌਪ ਕਰਕੇ ਜ਼ਿਆਦਾ ਟੇਸਟੀ ਲੱਗਦਾ ਆ। ਮਿਕਸੀ ਵਿੱਚ ਤਾਂ ਸਾਰਾ ਕੁਛ ਪੀਸਿਆ ਜਾਂਦਾ। ਅਤੇ ਫਿਰ ਹੁਣ ਮਟਰ ਤਾਂ ਹੁਣ ਹੈ ਨਹੀਂ ਸੀ, ਇਸ ਕਰਕੇ ਮੈਂ ਇੱਕ ਮੇਰੇ ਕੋਲ ਸ਼ਿਮਲਾ ਮਿਰਚ ਪਈ ਸੀ, ਆਪਾਂ ਉਹ ਪਾਤੀ, ਬਹੁਤ ਵਧੀਆ ਲੱਗਦੀ ਆ। ਇਹ ਆਪਾਂ ਪਾ ਲਿਆ ਅਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਦਹੀਂ। ਦਹੀਂ ਪਾ ਕੇ ਬਹੁਤ ਜ਼ਿਆਦਾ ਟੇਸਟੀ ਟੇਸਟੀ ਲੱਗਦਾ ਆ। ਅਸੀਂ ਤਾਂ ਦਹੀਂ ਪਾ ਕੇ ਖਾਂਦੇ ਹੁੰਦੇ ਹਾਂ, ਬਾਕੀ ਸਭ ਦਾ ਆਪਣਾ ਆਪਣਾ ਉਹ ਹੁੰਦਾ ਆ ਹੈ ਨਾ, ਟੇਸਟ ਹੁੰਦਾ ਆ। ਅਤੇ ਬਟ ਦਲੀਆ ਪਾ ਕੇ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੈਸੇ ਮੈਨੂੰ ਲੱਗਦਾ ਕਾਫੀ ਜਣੇ ਸੋਲਟਡ ਦਲੀਆ ਖਾ ਕੇ ਖੁਸ਼ ਨੇ, ਅਸੀਂ ਮਿੱਠਾ ਖਾ ਕੇ ਖੁਸ਼ ਨਹੀਂ ਹੈਗੇ। ਸਾਨੂੰ ਮਿੱਠਾ ਦਲੀਆ ਵਧੀਆ ਲੱਗਦਾ। ਸਿੰਘ ਸਾਹਿਬ ਮਿੱਠਾ ਦਲੀਆ ਖਾਂਦੇ ਨੇ, ਬਟ ਮੈਂ ਔਰ ਬੱਚੇ ਔਰ ਡੈਡੀ ਵੀ ਨਮਕੀਨ ਦਲੀਆ ਖਾ ਕੇ ਖੁਸ਼ ਸੀ ਅਸੀਂ। ਅਤੇ ਸੋ ਛਕੋ ਜੀ ਤੁਸੀਂ ਵੀ ਅਤੇ ਦੱਸਿਓ ਖਾ ਕੇ ਜ਼ਰੂਰ ਕਿੱਦਾਂ ਲੱਗਿਆ ਤੁਹਾਨੂੰ। ਠੀਕ ਹੈ ਜੀ।
ਕਰੋ ਭੁਵਿਕ, ਦੁਬਾਰਾ ਕਰੋ, ਬਾਏ ਫਤਿਹ।
ਲਾਈਟ ਗਈ, ਇੰਜ ਇੱਥੇ ਬਹਿ ਕੇ ਆਪਣਾ ਕੰਮ ਕਰ ਰਹੀ ਹੈ ਅਤੇ ਗੁਰਬਾਣੀ ਦੀ ਆਵਾਜ਼ ਸੁਣੋ ਤੁਸੀਂ ਕਿੰਨੀ ਸੋਹਣੀ ਆਉਂਦੀ ਹੈ।
ਤੇ ਮੈਂ ਕਰ ਰਿਹਾ ਟੈਟੂ।
ਟੈਟੂ ਬਣਾ ਰਿਹਾ ਐਂਜਲ ਦੇ। ਆਵਾਜ਼ ਸੁਣੋ, ਗੁਰਬਾਣੀ ਦੀ ਆਵਾਜ਼ ਬੜੀ ਵਧੀਆ ਆ ਰਹੀ ਹੈ। ਉੱਥੇ ਪਿੱਛੇ ਨਾ ਸੜਕ ਕ੍ਰੋਸ ਕਰਕੇ ਨਾ ਉੱਧਰ ਗੁਰੂ ਘਰ ਹੈਗਾ ਆ ਅਤੇ ਉੱਥੋਂ ਬੜੀ ਵਧੀਆ ਆਵਾਜ਼ ਆਉਂਦੀ। ਜਿਹੜਾ ਸਾਡੇ ਏਰੀਏ ਦੇ ਗੁਰੂ ਘਰ ਆ, ਉਹਦੀ ਤਾਂ ਆਵਾਜ਼ ਕਦੇ ਆਈ ਨਹੀਂ ਹੈਗੀ, ਕਿਉਂਕਿ ਉਹ ਦੂਰ ਕਾਫੀ ਪੈ ਜਾਂਦਾ ਸਾਨੂੰ। ਅਤੇ ਬਟ ਇਹ ਵਾਲੇ ਗੁਰੂ ਘਰ ਦੀ ਆਵਾਜ਼ ਬੜੀ ਵਧੀਆ ਆਉਂਦੀ ਹੁੰਦੀ ਹੈ ਅਤੇ ਕੀਰਤਨ ਵਗੈਰਾ ਹੁੰਦਾ ਹੁੰਦਾ ਆ, ਬਾਣੀ ਪੜ੍ਹੀ ਜਾਂਦੀ ਹੁੰਦੀ ਹੈ, ਬੜਾ ਆਨੰਦ ਆਉਂਦਾ ਆ। ਨੀਚੇ ਤੇ ਇੰਨੀ ਆਵਾਜ਼ ਨਹੀਂ ਸੁਣਦੀ, ਬਟ ਉੱਪਰ ਆ ਕੇ ਬਹੁਤ ਸੋਹਣੀ ਆਵਾਜ਼ ਆਉਂਦੀ ਹੈ। ਸਾਡੇ ਤਾਂ ਲਾਈਟ ਚਲੇ ਗਈ, ਪਟਾਕਾ ਪੈ ਗਿਆ, ਪਤਾ ਨਹੀਂ ਦੇਖੋ ਹੁਣ ਕਦੋਂ ਆਉਂਦੀ ਲਾਈਟ। ਪਹਿਲਾਂ ਤਾਂ ਦਿਨੇ ਵੀ ਅੱਜ ਬੜਾ ਬੜਾ ਤੰਗ ਕਰਿਆ ਲਾਈਟ ਨੇ। ਅਤੇ I hope ਕਿ ਜਲਦੀ ਆ ਜਾਵੇ, ਨਹੀਂ ਤਾਂ ਗਰਮੀ 'ਚ ਮਰਾਂਗੇ, ਕਿਉਂਕਿ ਹੁੰਮਸ ਜਿਹੀ ਹੋ ਗਈ ਹੈ ਨਾ ਬਾਰਿਸ਼ ਤੋਂ ਬਾਅਦ। ਹੁਣ ਹਵਾ ਵੀ ਨਹੀਂ ਚੱਲਦੀ ਪਈ ਬਿਲਕੁਲ ਵੀ। ਸਵੇਰੇ ਮੌਸਮ ਸਹੀ ਲੱਗ ਰਿਹਾ ਸੀ, ਬਟ ਇਸ ਟਾਈਮ ਬਹੁਤ ਜ਼ਿਆਦਾ ਹਿਊਮਿਡਿਟੀ ਹੋਈ ਹੋਈ ਆ। ਸੁਣੋ, ਤੁਹਾਨੂੰ ਆ ਰਹੀ ਆਵਾਜ਼ ਗੁਰਬਾਣੀ ਦੀ? ਐਕਚੁਅਲੀ ਆਵਾਜਾਈ ਸਟਾਰਟ ਹੋ ਗਈ ਹੁਣ ਨਾ, ਤਾਂ ਕਰਕੇ ਇੰਨੀ ਜ਼ਿਆਦਾ ਆਵਾਜ਼ ਨਹੀਂ ਆ ਰਹੀ ਹੋਣੀ ਮੈਨੂੰ ਲੱਗਦਾ।
ਬਸ ਕਰ ਜੀਵਨ, ਫਿਰ ਨਿਕਲਦਾ ਵੀ ਨਹੀਂ ਹੈਗਾ। ਕੀ ਬਣਾ ਰਿਹਾ ਇਹ?
ਟੈਟੂ।
ਐਵੇਂ ਕਲਰਸ ਵੇਸਟ ਕਰੀ ਜਾਂਦਾ ਆ।